ਸੋ ਤੁਸੀਂ ਪਲੀਜ਼ ਇਸ ਇਲੈਕਸ਼ਨ ਚ ਵੀ ਵੱਧ ਤੋਂ ਵੱਧ ਪਾਰਟਿਸਿਪੇਟ ਕਰਿਓ ਆਈ نو ਸਮਰਸ ਬਹੁਤ ਨੇ ਗਰਮੀ ਬਹੁਤ ਐ ਬਟ ਇਸ ਵਾਰ ਗਰਮੀ ਛੱਡ ਲਿਓ ਜਸਟ ਵਨ ਸਮਰ ਫॉर ਅਸ ਐਂਡ ਫॉर ਯੂਰ ਫਿਊਚਰ ਐਜ਼ ਵੈਲ ਸੋ ਆਈ ਥਿੰਕ ਸੰਜੀਵ ਰੋੜਾ ਜੀ ਵੀ ਬਹੁਤ ਤੁਸੀਂ ਸਾਰੇ ਉਹਨਾਂ ਨੂੰ ਪਿਆਰ ਦਿੰਨੇ ਹੋ ਬਹੁਤ ਉਹਨਾਂ ਨੂੰ ਚਾਹੁੰਨੇ ਹੋ ਜਿੰਨਾ ਵੀ ਮੈਂ ਹੁਣ ਤੱਕ ਸੁਣਿਆ एवरीवन ਬੀ ਲਵਜ਼ ਹਮ ਸੋ एवरीवन ਵਾਂਟਸ ਕਿ ਉਹ ਤੁੰ ਮਲਏ ਦੀ ਜਿਹੜੀ ਇਲੈਕਸ਼ਨ ਦੀ ਉਹ ਜਤਨ ਉਹ ਵੱਧ ਤੋਂ ਵੱਧ ਲੁਧਿਆਣੇ ਦਾ ਲੁਧਿਆਣੇ ਦੇ ਲੋਕਾਂ ਦਾ ਵਿਕਾਸ ਕਰਾ ਸਕਣ ਮੀ ਬੀਇੰਗ ਫਰੋਮ ਆਮ ਆਦਮੀ ਪਾਰਟੀ ਮੈਂ ਤੁਹਾਨੂੰ ਆਮ ਆਦਮੀ ਪਾਰਟੀ ਦੀਆਂ ਗੱਲਾਂ ਦੱਸ ਸਕਦੀਆਂ ਕਿ ਜਦਦੇ ਵੀ ਸਰਕਾਰ ਫਾਰਮ ਹੋਈ ਹੈ ਸੀਐਮ ਸਾਹਿਬ ਵੀ ਇੱਕ ਹੀ ਸੋਚ ਤੇ ਚੱਲਦੇ ਨੇ ਕਿ ਵੱਧ ਤੋਂ ਵੱਧ ਪੰਜਾਬ ਦਾ ਜਿਹੜਾ ਉਹ ਮੈਂ ਫਾਇਦਾ ਕਰ ਸਕਾਂ ਜਿੰਨਾ ਵੀ ਟਾਈਮ ਪ੍ਰਮਾਤਮਾ ਨੇ ਉਹਨਾਂ ਨੂੰ ਬਖਸ਼ਿਆ ਹੈ ਐਸ ਸੀਐਮ ਸ਼ਿਪ ਉ ਵੱਤ ਤੋਂ ਵੱਤ ਲੋਕਾਂ ਦਾ ਫਾਇਦਾ ਕਰਨ ਵੱਤ ਤੋਂ ਵੱਤ ਲੋਕਾਂ ਚ ਜਾਣ ਲੋਕਾਂ ਦੇ ਬਿਕੋਜ਼ ਅਸੀਂ ਸਾਰੇ ਬੜੇ ਪ੍ਰਿਵਿਲੇਜਡ ਲੋਕ ਆ ਸੋ ਸੀਐਮ ਸਾਹਿਬ ਮੇਨਲੀ ਇਸ ਅਜੰਡੇ ਤੇ ਕੰਮ ਕਰ ਰਹੇ ਨੇ ਕਿ ਵਧੀਆ ਹੈਲਥ ਸਰਵਿਸਿਜ਼ ਹੋਣ ਵਧੀਆ ਐਜੂਕੇਸ਼ਨ ਹੋਵੇ ਤੇ ਜਿਹੜੇ ਸਾਡੇ ਬੱਚੇ ਪੜ ਲੱਗ ਗਏ ਆ ਉਹ ਇੱਥੇ ਰਹਿ ਕੇ ਕੰਮ ਕਰਨ ਚਾਹੇ ਉਹ ਬਿਜ਼ਨਸ ਕਰਨ ਚਾਹੇ ਉਹ ਜੌਬ ਕਰਨ ਗਮਨ ਜੌਬਸ ਤੁਸੀਂ ਦੇਖੀਆਂ ਹੋਣਗੀਆਂ ਥਸ ਮੋਰ ਦਨ 50000 ਜਿਹੜੇ ਬੱਚੇ ਪੰਜਾਬ ਦੇ ਬੱਚੇ ਪੰਜਾਬ ਚ ਰਹਿ ਕੇ ਕੰਮ ਕਰ ਰਹੇ ਨੇ ਇਹ ਪਹਿਲੀ ਵਾਰ ਹੋਇਆ ਕਿਸੇ ਵੀ ਗਵਰਨਮੈਂਟਸ ਕੀ 3 ਸਾਲ ਦੇ ਟਨਿਓਰ ਚ ਉਹਨਾਂ ਨੇ 50 ਹਜ਼ਾਰ ਤੋਂ ਵੱਧ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਹੋਣ ਸੋ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੇ ਚੰਗੇ ਕੰਮ ਨੇ ਉਹ ਇਸੇ ਤਰੀਕੇ ਨਾਲ ਚੱਲਦੇ ਰਹਿਣ ਇਹ ਰੁਕੰਨਾ ਇਹ ਜਿਹੜੇ ਇਲੈਕਸ਼ਨਸ ਆ ਜਾਂਦੇ ਨੇ ਇਹ ਥੋੜੇ ਟਾਈਮਲੀ ਕਈ ਵਾਰ ਸਾਨੂੰ ਲੱਗਦਾ ਕਿ ਕਿਉਂ ਇਲੈਕਸ਼ਨ ਆ ਗਿਆ ਦੁਬਾਰਾ ਤੋਂ ਇਲੈਕਸ਼ਨ ਹੋ ਰਿਹਾ ਹੈ ਜੀ ਬਟ ਮੈਨੂੰ ਲੱਗਦਾ ਹੈ ਸਾਨੂੰ ਇੱਕ ਚਾਂਸ ਦਿੰਦਾ ਰੱਬ ਟੂ ਚੂਜ਼ ਵਾਈਜ਼ਲੀ ਇੱਕ ਆਪਰਚੂਨਿਟੀ ਹੈ ਸਾਡੇ ਕੋਲ ਤੇ ਓਪਰਚ्युनिटी ਨੂੰ ਕਿਵੇਂ ਸੀਖ ਕਰਨਾ ਹੈ ਕਿਵੇਂ ਤੁਸੀਂ ਸਹੀ ਇਨਸਾਨ ਚੁਣਨਾ ਹੈ ਆਪਣੇ ਲਈ ਸਹੀ ਕੈਂਡੀਡੇਟ ਸਹੀ ਆਪਣਾ ਐਮਐਲਏ ਚੁਣਨਾ ਹੈ ਤੁਹਾਡੇ ਤੇ ਹੈ